ਭਾਵਨਾ, ਭਰੋਸੇ ਦੋਹਾਂ ਦੇ ਸੰਗਮ ਤੋਂ, ਦੋਹਾਂ ਦੇ ਜੋੜ ਤੋਂ ਜਿਹੜੀ ਅਵਸਥਾ ਬਣਦੀ ਹੈ, ਉਹਨੂੰ ਕਹਿੰਦੇ ਨੇ ਭੋਲਾ। ਜਿਹਦੇ ਅੰਦਰ ਇਹ ਭੋਲਾਪਣ ਨਾ ਹੋਵੇ, ਉਹਨੂੰ ਕਹਿੰਦੇ ਨੇ ਚਲਾਕ। ਚਲਾਕ ਬੰਦਾ ਕਿਸੇ ਤੇ ਭਰੋਸਾ ਨਹੀਂ ਕਰਦਾ, ਭੋਲਾ ਕਰ ਲੈਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਚਤਰਾਈ ਨਾ ਚਤਰਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਚਤਰਾਈਆਂ ਨਾਲ ਪ੍ਰਮਾਤਮਾ ਨਹੀਂ ਮਿਲਦਾ, ਭੋਲੇ ਭਾਅ ਨਾਲ ਮਿਲਦਾ, ਚਲਾਕੀਆਂ ਨਾਲ ਨਹੀਂ ਮਿਲਦਾ। ਤੇ ਤੁਸੀਂ ਕਿਸ ਨੂੰ ਆਖੋਗੇ ਚਲਾਕ? ਜੋ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ, ਉਹਨੂੰ ਕਹਿੰਦੇ ਨੇ ਚਲਾਕ। ਭੋਲਾ ਕਿਸ ਨੂੰ ਕਹੋਗੇ? ਅੰਦਰੋਂ ਬਾਹਰੋਂ ਇੱਕ ਹੈ, ਅੰਦਰੋਂ ਬਾਹਰੋਂ ਇੱਕ ਹੈ। ਚਲਾਕ ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਬਾਬਾ ਫਰੀਦ। ਜ਼ਬਾਨ ਤੇ ਕੁਛ ਹੋਰ ਹੈ, ਦਿਲ ਦੇ ਵਿੱਚ ਕੁਛ ਹੋਰ, ਚਲਾਕ ਹੈ। ਦੂਸਰਾ ਨੁਕਤਾ ਸੁਣਨਾ, ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ, ਕਿਉਂਕਿ ਚਲਾਕ ਹੈ, ਕਿਸੇ ਤੇ ਭਰੋਸਾ ਤੇ ਕਰਦਾ ਹੀ ਨਹੀਂ, ਠਗਾਏਗਾ ਕਿਸ ਤਰ੍ਹਾਂ? ਚਲਾਕ ਮਨੁੱਖ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲੇ ਅਕਸਰ ਠਗਾ ਜਾਂਦੇ ਨੇ, ਇਸ ਵਾਸਤੇ ਪੰਜਾਬ ਵਿੱਚ ਮੂੜ੍ਹ ਕਹਿ ਦਿੰਦੇ ਨੇ, ਕਿਉਂਕਿ ਭੋਲਾ ਮਨੁੱਖ ਭਰੋਸਾ ਕਰਦਾ ਹੈ, ਭਰੋਸਾ ਕਰਦਾ ਹੈ। ਸ਼ੇਖ ਸਾਦੀ ਨੇ ਇੱਕ ਲੰਬੀ ਚੌੜੀ ਕਹਾਣੀ ਲਿਖੀ ਹੈ ਵੀ ਇੱਕ ਫਰਿਆਦੀ ਨੇ ਮੁਨਸਫ ਦੀ ਕਚਹਿਰੀ 'ਚ ਫਰਿਆਦ ਕੀਤੀ ਵੀ ਫਲਾਣੇ ਮਨੁੱਖ ਤੇ ਮੈਂ ਭਰੋਸਾ ਕੀਤਾ ਹੈ, ਉਹਨੇ ਮੈਨੂੰ ਠੱਗ ਲਿਆ। ਇਕਾਗਰਤਾ ਬਖਸ਼ਣੀ, ਉਹਨੇ ਮੈਨੂੰ ਠੱਗ ਲਿਆ। ਮੁਨਸਫ ਨੇ ਉਸ ਨੂੰ ਤਲਬ ਕੀਤਾ ਹੈ, ਬੁਲਾਇਆ ਵੀ ਜਦ ਇਸ ਬੰਦੇ ਨੇ ਤੇਰੇ ਤੇ ਭਰੋਸਾ ਕੀਤਾ ਹੈ ਤੇ ਤੂੰ ਫਿਰ ਇਸ ਨੂੰ ਠੱਗ ਲਿਆ। ਉਹ ਠੱਗ ਕਹਿੰਦਾ, ਮੁਨਸਫ, ਤੈਨੂੰ ਵੀ ਇਤਨੀ ਸਮਝ ਨਹੀਂ, ਜੇ ਮੇਰੇ ਤੇ ਭਰੋਸਾ ਨਾ ਕਰਦਾ ਤੇ ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਉਮੀਦ ਹੈ ਗੱਲ ਪਕੜ ਦੇ ਚਾਹੀਏ। ਜੇ ਮੇਰੇ ਤੇ ਯਕੀਨ ਨਾ ਕਰਦਾ, ਮੇਰੇ ਤੇ ਭਰੋਸਾ ਨਾ ਕਰਦਾ, ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਭਰੋਸਾ ਕਰਕੇ ਮਨੁੱਖ ਠਗਾਂਦਾ ਹੈ। ਭਰੋਸਾ ਜੋ ਕਰਦਾ ਹੈ, ਕਰਦਾ ਹੀ ਹੈ। ਰੱਬੀ ਗੁਣਾਂ ਦੇ ਚ ਇੱਕ ਗੁਣ ਹੈ। ਅੱਜ ਬੰਦਿਆਂ ਤੇ ਭਰੋਸਾ ਨਹੀਂ, ਕੱਲ ਪਰਮਾਤਮਾ ਤੇ ਵੀ ਭਰੋਸਾ ਨਹੀਂ। ਅੱਜ ਪਰਿਵਾਰ ਤੇ ਭਰੋਸਾ ਨਹੀਂ, ਕੱਲ ਨਿਰੰਕਾਰ ਤੇ ਵੀ ਭਰੋਸਾ ਨਹੀਂ।
ਅੱਜ ਭਰਾ ਤੇ ਭਰੋਸਾ ਨਹੀਂ, ਕੱਲ ਗੁਰੂ ਤੇ ਵੀ ਭਰੋਸਾ ਨਹੀਂ। ਭਰੋਸਾ ਇੱਕ ਬਹੁਤ ਵੱਡਾ ਗੁਣ ਹੈ। ਮੈਂ ਫਿਰ ਦੁਹਰਾਵਾਂ, ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਹਜ਼ਾਰ ਦਫਾ ਠਗਾ ਜਾਣਾ ਬਿਹਤਰ ਹੈ ਬਨਿਸਬਤ ਇੱਕ ਦਫਾ ਕਿਸੇ ਨੂੰ ਠੱਗਣ ਦੇ। ਹਜ਼ਾਰ ਦਫਾ ਠਗਾ ਕੇ ਇਤਨਾ ਮਨੁੱਖ ਦਾ ਨੁਕਸਾਨ ਨਹੀਂ ਆਉਂਦਾ ਅਧਿਆਤਮਕ, ਜਿਹੜਾ ਇੱਕ ਦਫਾ ਠੱਗ ਕੇ ਹੋ ਜਾਂਦਾ ਹੈ।
ਮਨੁੱਖ ਦੀ ਜ਼ਿੰਦਗੀ ਦਾ ਮੁੱਦਾ ਹੈ ਸੱਚ ਤੱਕ ਪਹੁੰਚਣਾ। ਮਨੁੱਖ ਇਸ ਮਨੁੱਖ ਜਨਮ ਵਿੱਚ ਜਿਹੜਾ ਆਇਆ ਹੈ, ਇਹ ਸੱਚ ਤੱਕ ਪਹੁੰਚਣ ਦਾ ਇੱਕ ਵਸੀਲਾ ਹੈ, ਇੱਕ ਉਪਰਾਲਾ ਹੈ, ਇੱਕ ਮੌਕਾ ਹੈ। ਇਸ ਮੌਕੇ ਤੋਂ, ਇਸ ਵਸੀਲੇ ਤੋਂ ਲਾਭ ਉਠਾਉਣਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਆਦਿ ਬਾਣੀ ਹੈ ਜਪਜੀ, ਇਹ ਪੌੜੀਆਂ ਦੀ ਬਾਣੀ ਹੈ, ਪੌੜੀਆਂ ਜ਼ੀਨਾ। ਔਰ ਇਤਨੀ ਗੱਲ ਸਪਸ਼ਟ ਹੈ, ਪੌੜੀ ਬਣਾਈ ਜਾਂਦੀ ਹੈ ਉੱਪਰ ਚੜ੍ਹਨ ਵਾਸਤੇ। ਤੋ 38 ਪੌੜੀਆਂ ਨੇ ਜਪਜੀ ਸਾਹਿਬ ਦੇ ਤੇ ਦੋ ਸ਼ਲੋਕ ਨੇ। ਇੱਕ ਪਹਿਲਾ ਸ਼ਲੋਕ ਹੈ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹ ਸ਼ਲੋਕ ਹੈ। ਇੱਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਵੀ ਸ਼ਲੋਕ ਹੈ। ਇਹਨਾਂ ਦੋ ਸ਼ਲੋਕਾਂ ਦੇ ਵਿਚਕਾਰ 38 ਪੌੜੀਆਂ ਨੇ। ਔਰ ਇਹ ਪੌੜੀਆਂ ਇਸ ਵਾਸਤੇ ਨੇ ਕਿ ਮਨੁੱਖ ਸੱਚ ਤੱਕ ਪਹੁੰਚ ਸਕੇ। ਪੌੜੀ ਦਾ ਮਤਲਬ ਹੈ ਚੜ੍ਹਨਾ। ਤੇ ਮੈਂ ਅਰਜ਼ ਕੱਲ ਕੀਤੀ ਸੀ ਕਿ ਪਰਮਾਤਮਾ ਦਾ ਮਾਰਗ, ਗੁਰੂ ਦਾ ਮਾਰਗ, ਗੁਰੂ ਦਾ ਪੰਥ ਮੈਦਾਨੀ ਰਸਤਾ ਨਹੀਂ, ਜ਼ਮੀਨੀ ਰਸਤਾ ਨਹੀਂ ਹੈ, ਇਹ ਪਹਾੜੀ ਰਸਤਾ ਹੈ, ਇਹ ਚੜ੍ਹਨਾ ਪੈਣਾ। ਤੇ ਜਿਸ ਤਰ੍ਹਾਂ ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ, ਇਸ ਤਰ੍ਹਾਂ ਜ਼ਿੰਦਗੀ ਨਿਵਾਣ ਦੀ ਤਰਫ ਆਪਣੇ ਆਪ ਜਾਂਦੀ ਹੈ, ਸੁਰਤ ਨਿਵਾਣ ਦੀ ਤਰਫ ਆਪਣੇ ਆਪ ਜਾਂਦੀ ਹੈ। ਇਹ ਉੱਪਰ ਚੜ੍ਹ ਸਕੇ ਕੁਝ ਸਹਾਰੇ ਚਾਹੀਦੇ ਨੇ, ਕੁਝ ਆਸਰੇ ਚਾਹੀਦੇ ਨੇ। ਸਤਸੰਗ ਆਸਰਾ ਹੈ, ਕਥਾ ਕੀਰਤਨ ਆਸਰਾ ਹੈ, ਗੁਰੂ ਦੀ ਟੇਕ, ਗੁਰੂ ਦਾ ਭਰੋਸਾ, ਗੁਰੂ ਦੀ ਸਿਦਕ ਔਰ ਗੁਰਦੁਆਰੇ ਆਣਾ ਇੱਕ ਬਹੁਤ ਵੱਡਾ ਆਸਰਾ ਹੈ ਸੁਰਤ ਨੂੰ ਸੱਚਖੰਡ ਤੱਕ ਲੈ ਜਾਣ ਦਾ।
ਕਿਸੇ ਦੀ ਸੁਰਤ ਉੱਪਰ ਚੜ੍ਹਨੀ ਸ਼ੁਰੂ ਹੋ ਗਈ ਹੈ, ਪਹਿਚਾਣ ਕੀ ਹੋਵੇਗੀ? ਬਾਹਰੋਂ ਕੁਛ ਨਹੀਂ ਪਹਿਚਾਣ ਹੋਵੇਗੀ, ਇਤਨੀ ਮੈਂ ਅਰਜ਼ ਕਰ ਦਿਆਂ, ਅੰਦਰੋਂ ਹੀ ਕੁਛ ਪਹਿਚਾਣ ਹੋਵੇਗੀ। ਤੁਸੀਂ ਬਾਹਰੋਂ ਨਹੀਂ ਅੰਦਾਜ਼ਾ ਲਗਾ ਸਕਦੇ ਇਹ ਬੰਦਾ ਕਿੱਥੇ ਪਹੁੰਚਿਆ। ਹਾਂ, ਉਹਦੀ ਕੁਝ ਰਹਿਣੀ ਬਹਿਣੀ ਕਹਿਣੀ, ਇਸ ਤੋਂ ਥੋੜੇ ਜਿਹਾ ਕੁਝ ਆਸਾਰ ਜ਼ਰੂਰ ਪ੍ਰਗਟ ਹੋਣਗੇ, ਲੇਕਿਨ ਫਿਰ ਵੀ ਬਹੁਤਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇਹਦੀ ਸੁਰਤ ਕਿੱਥੇ ਹੈ। ਕਈ ਦਫਾ ਰਹਿਣੀ ਵੀ ਚੰਗੀ ਆਉਂਦੀ ਹੈ, ਕਹਿਣੀ ਵੀ ਚੰਗੀ ਆਉਂਦੀ ਹੈ, ਸੁਰਤ ਕਿਧਰੇ ਵੀ ਨਹੀਂ। ਐਸਾ ਵੀ ਹੈ। ਔਰ ਅਕਸਰ ਕਈ ਦਫਾ ਐਸਾ ਦੇਖਣ ਨੂੰ ਮਿਲਦਾ ਹੈ ਤੇ ਭਰਮ ਭੁਲੇਖਾ ਪੈ ਜਾਂਦਾ ਇੱਥੋਂ। ਸਾਹਿਬ ਕਹਿੰਦੇ ਨੇ ਜਿਹੜਾ ਮਨੁੱਖ ਚੱਲ ਰਿਹਾ ਹੈ, ਤੇ ਹੁਣ ਚੱਲਣ ਦਾ ਕੀ ਮਤਲਬ ਹੈ, ਕੀ ਚੱਲਣਾ ਹੈ, ਕਿਸ ਤਰ੍ਹਾਂ ਚੱਲਣਾ ਹੈ? ਤਾਂ ਮੈਂ ਅਰਜ਼ ਕੀਤੀ ਸੀ ਜਪ ਚੱਲਣਾ ਹੈ, ਜਾਪ ਕਰਨਾ ਚੱਲਣਾ ਹੈ, ਬਸ ਇਹੀ ਚੱਲਣਾ ਹੈ, ਹੋਰ ਕੁਝ ਨਹੀਂ। ਜ਼ਬਾਨ ਚਲਾਣੀ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਵਿੱਚ ਧਿਆਨ ਜੋੜਨਾ ਹੈ। ਜੋ ਐਸਾ ਕਰਦਾ ਹੈ ਉਹ ਚੱਲ ਪਿਆ, ਬਸ ਇਤਨੀ ਗੱਲ ਹੈ। ਗੱਲ ਇਤਨੀ ਹੈ ਲੇਕਿਨ ਬਹੁਤ ਵੱਡੀ ਹੈ। ਗੱਲ ਇਤਨੀ ਹੈ, ਸਿਰਫ ਜ਼ਬਾਨ ਚਲਾਉਣੀ ਹੈ, ਲੇਕਿਨ ਗੱਲ ਬਹੁਤ ਵੱਡੀ, ਕੋਈ ਕਰਦਾ ਨਹੀਂ ਔਰ ਕੋਈ ਕਰ ਨਹੀਂ ਸਕਦਾ। ਔਖਿਆਈ ਹੈ ਧੁਨ ਦੇ ਵਿੱਚ ਧਿਆਨ ਜੋੜਨਾ। ਸ਼ਬਦ ਸੁਰਤ ਦੇ ਮੇਲ ਦੇ ਉੱਤੇ ਗੁਰਮਤਿ ਦਾ ਗਿਆਨ ਧਿਆਨ ਖੜਾ ਹੈ। ਸ਼ਬਦ ਆਵਾਜ਼, ਸੁਰਤ ਧਿਆਨ। ਜੋ ਸ਼ਬਦ ਵਿੱਚ ਸੁਰਤ ਜੋੜ ਰਿਹਾ ਸਮਝੋ ਚੱਲ ਪਿਆ। ਤੇ ਸੁਰਤ ਸ਼ਬਦ ਦੇ ਕਿੱਥੇ ਤੱਕ ਆਈ ਹੈ, ਕਿੱਥੇ ਤੱਕ ਪਹੁੰਚੀ ਹੈ, ਇਹ ਕੁਝ ਅੰਦਾਜ਼ੇ ਲੱਗ ਸਕਦਾ। ਸ਼ਬਦ ਬਹੁਤ ਉੱਚਾ ਹੈ, ਬੜੀ ਗੱਲ ਹੈ ਸ਼ਬਦ ਦੀ। ਉਹ ਅਨਾਹਦ ਨਾਦ ਹੈ ਜਿੱਥੇ ਤੱਕ ਅਸੀਂ ਪਹੁੰਚਣਾ ਹੈ ਤੇ ਆਹਤ ਸ਼ਬਦ ਦਾ ਆਸਰਾ ਲੈਣਾ ਹੈ ਬਾਹਰੋਂ ਉਚਾਰਨ ਕਰਕੇ। ਸਾਹਿਬ ਕਹਿੰਦੇ ਨੇ ਪਹਿਲੀ ਗੱਲ ਜਿਹੜੀ ਉਸਦੀ ਹੋਵੇਗੀ ਉਹ ਇਹ ਕਿ ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ, ਹੱਸਣਾ ਰੋਣਾ ਸਭ ਮਰਿਆਦਾ ਵਿੱਚ ਹੋ ਜਾਏਗਾ, ਬੇਮਰਿਆਦਾ ਨਹੀਂ। ਤੇ ਜੋ ਆਪਣੀ ਜ਼ਿੰਦਗੀ ਦਾ ਸਹੀ ਇਸਤੇਮਾਲ ਕਰਦਾ ਹੈ ਉਹ ਹਰ ਚੀਜ਼ ਦਾ ਸਹੀ ਇਸਤੇਮਾਲ ਕਰੇਗਾ, ਇਤਨੀ ਮੈਂ ਅਰਜ਼ ਕਰ ਦਿਆਂ। ਤੇ ਜੋ ਆਪਣੇ ਸਰੀਰ ਦੀ ਗਲਤ ਵਰਤੋਂ ਕਰਦਾ ਹੈ, ਆਪਣੇ ਜ਼ਬਾਨ ਦੀ ਗਲਤ ਵਰਤੋਂ ਕਰਦਾ ਹੈ, ਆਪਣੀ ਅੱਖਾਂ ਦੀ ਵੀ ਗਲਤ ਵਰਤੋਂ ਕਰਦਾ ਹੈ, ਆਪਣੇ ਕੰਨਾਂ ਦੀ ਗਲਤ ਵਰਤੋਂ ਕਰਦਾ ਹੈ, ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ। ਜੋ ਆਪਣੇ ਆਪ ਦੀ ਗਲਤ ਵਰਤੋਂ ਕਰ ਰਿਹਾ, ਬਾਕੀ ਦਾ ਕੀ ਸਹੀ ਵਰਤੋਂ ਕਰੇਗਾ?
ਜੋ ਆਪਣੇ ਮਨ ਦੀ ਗਲਤ ਵਰਤੋਂ ਕਰਦਾ ਹੈ, ਜੋ ਆਪਣੇ ਦਿਮਾਗ ਦੀ ਗਲਤ ਵਰਤੋਂ ਕਰਦਾ ਹੈ, ਜੋ ਆਪਣੇ ਪੈਰਾਂ ਦੀ ਗਲਤ ਵਰਤੋਂ ਕਰਦਾ ਹੈ, ਜੋ ਆਪਣੇ ਹੱਥਾਂ ਦੀ ਗਲਤ ਵਰਤੋਂ ਕਰਦਾ ਹੈ, ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ। ਹੁਣ ਗੁਰਦੁਆਰਾ ਕਿਸ ਵਾਸਤੇ ਹੈ? ਸੁਰਤ ਚਾੜਨ ਵਾਸਤੇ। ਇਹ ਸਿਰਫ ਇਸ ਵਾਸਤੇ, ਹੋਰ ਕਿਸੇ ਵਾਸਤੇ ਨਹੀਂ। ਇਸ ਦਾ ਖੁਲਾਸਾ ਮੈਂ ਕਰ ਦਿਆਂਗਾ, ਇਹਨਾਂ ਹੀ ਪੰਜ ਖੰਡਾਂ ਵਿੱਚ ਖੁਲਾਸਾ। ਇਹ ਅਸਥਾਨ ਇੱਕ ਟਕਸਾਲ ਹੈ। ਸਰਮਖੰਡ ਦੇ ਸਾਹਿਬ ਇਸ ਨੂੰ ਟਕਸਾਲ ਕਹਿੰਦੇ ਨੇ। ਘੜੀਏ ਸ਼ਬਦ ਸੱਚੀ ਟਕਸਾਲ। ਇਹ ਤੇ ਟਕਸਾਲ ਹੈ। ਇੱਥੇ ਘੜਨਾ ਆਪਣੇ ਆਪ ਨੂੰ, ਐਸਾ ਘੜਨਾ ਹੈ ਕਿ ਗੁਰੂ ਨੂੰ ਕਬੂਲ ਹੋ ਜਾਈਏ, ਐਸਾ ਘੜਨਾ ਹੈ ਕਿ ਗੁਰੂ ਨੂੰ ਪ੍ਰਵਾਨ ਹੋ ਜਾਈਏ। ਗੱਲ ਇਤਨੀ ਹੈ। ਪਰ ਧਰਮਖੰਡੀ ਮਨੁੱਖ ਦੀ ਇਹ ਪਹਿਚਾਨ ਹੈ ਕਿ ਉਹ ਆਪਣੀ ਜ਼ਬਾਨ ਦਾ ਗਲਤ ਇਸਤੇਮਾਲ ਕਰਦਾ ਹੈ, ਆਪਣੀ ਅੱਖਾਂ ਦਾ ਗਲਤ ਇਸਤੇਮਾਲ ਕਰਦਾ ਹੈ। ਜੋ ਧਰਮਖੰਡ ਤੋਂ ਥੱਲੇ ਹੈ ਮਨੁੱਖ, ਜੋ ਧਰਮਖੰਡ ਤੱਕ ਵੀ ਨਹੀਂ ਪਹੁੰਚਿਆ, ਉਹ ਆਪਣੇ ਪੈਰਾਂ ਦਾ ਗਲਤ ਇਸਤੇਮਾਲ ਕਰੇਗਾ, ਗਲਤ ਪਾਸੇ ਜਾਣਗੇ। ਆਪਣੇ ਹੱਥਾਂ ਦਾ ਗਲਤ ਇਸਤੇਮਾਲ ਕਰੇਗਾ, ਗਲਤ ਕੰਮ ਕਰਨਗੇ। ਆਪਣੀ ਰਸਨਾ ਦਾ ਗਲਤ ਇਸਤੇਮਾਲ ਕਰੇਗਾ, ਗਲਤ ਬੋਲੇਗਾ। ਆਪਣੇ ਦਿਮਾਗ ਦਾ ਗਲਤ ਇਸਤੇਮਾਲ ਕਰੇਗਾ, ਗਲਤ ਸੋਚੇਗੀ। ਤੇ ਜੋ ਆਪਣੇ ਜੀਵਨ ਦਾ ਹੀ ਗਲਤ ਇਸਤੇਮਾਲ ਕਰ ਰਿਹਾ ਹੈ, ਉਹ ਗੁਰਦੁਆਰੇ ਦਾ ਕੀ ਸਹੀ ਇਸਤੇਮਾਲ ਕਰ ਸਕਦਾ? ਕਤਈ ਨਹੀਂ ਕਰੇਗਾ। ਹੋ ਸਕਦਾ ਇੱਥੇ ਬੈਠ ਕੇ ਵੀ ਸ਼ਰਾਬ ਪੀਏ ਜਾਂ ਸ਼ਰਾਬ ਪੀ ਕੇ ਆਵੇ। ਹੋ ਸਕਦਾ ਉੱਥੇ ਵੀ ਤਾਸ਼ ਖੇਡੇ। ਤੋ ਤਾਸ਼ ਖੇਡਣ ਵਾਸਤੇ ਤੇ ਗੁਰਦੁਆਰਾ ਨਹੀਂ ਬਣਾਇਆ। ਤਾਸ਼ ਕਲੱਬ ਦੇ ਵਿੱਚ ਖੇਡੀ ਦੀ ਹੈ, ਆਪਣੇ ਘਰ ਦੇ ਵਿੱਚ ਖੇਡੇ। ਇੱਥੇ ਸਤਸੰਗ, ਸਤਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਫਿਰ ਕਹਿੰਦੇ ਸਮਾਂ ਨਹੀਂ ਪਾਸ ਹੁੰਦਾ, ਕੀ ਕਰੀਏ? ਪੁਰਖਾ, ਸਮਾਂ ਪਾਸ ਨਹੀਂ ਕਰਨਾ, ਸਮੇਂ ਨੂੰ ਸਫਲ ਕਰਨਾ। ਜ਼ਿੰਦਗੀ ਪਾਸ ਨਹੀਂ ਕਰਨੀ, ਜ਼ਿੰਦਗੀ ਸਫਲ ਕਰਨੀ ਹੈ। ਸਮਾਂ ਪਾਸ ਕਰਨਾ ਹੈ, ਬਥੇਰੇ ਥਾਂ ਨੇ, ਥੀਏਟਰ ਨੇ, ਟੀਵੀ ਵੇਖ, ਕੋਈ ਨਾਵਲ ਪੜ੍ਹ ਲੈ, ਕਲੱਬ ਦੇ ਚਲਾ ਜਾ, ਥੀਏਟਰ ਨੇ, ਬਹੁਤ ਕੁਝ ਹੈ। ਇੱਥੇ ਤੇ ਸਮਾਂ ਸਫਲ ਕਰਨਾ, ਜ਼ਿੰਦਗੀ ਸਫਲ ਕਰਨੀ। ਔਰ ਖਿਮਾ ਕਰਨੀ, ਇੱਥੇ ਬੈਠ ਕੇ ਅਗਰ ਤਾਸ਼ ਖੇਡਣ ਲੱਗ ਪਈਏ, ਸਤਸੰਗ ਨਹੀਂ, ਫਿਰ ਗੁਰਦੁਆਰਾ ਨਹੀਂ ਰਹਿ ਜਾਂਦਾ, ਕਲੱਬ, ਕੋਈ ਆਮ ਥਾਂ, ਕੋਈ ਆਮ ਗੱਲ। ਪਰ ਐਸਾ ਕਿਉਂ ਹੈ ਕਿ ਜੋ ਆਪਣੇ ਜੀਵਨ ਦੀ ਹੀ ਸਹੀ ਵਰਤੋਂ ਨਹੀਂ ਕਰੇਗਾ, ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰ ਸਕਦਾ। ਇਤਨੀ ਮੈਂ ਅਰਜ਼ ਕਰ ਰਿਹਾ। ਜੋ ਆਪਣੇ ਹੱਥਾਂ ਦੀ ਸਹੀ ਵਰਤੋਂ ਨਹੀਂ ਕਰ ਸਕਦਾ, ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰੇਗਾ। ਜੋ ਆਪਣੀ ਜ਼ਬਾਨ ਦੀ ਸਹੀ ਵਰਤੋਂ ਨਹੀਂ ਕਰ ਸਕਦਾ, ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰੇਗਾ। ਤੇ ਜਿਸ ਨੇ ਆਪਣੇ ਜ਼ਿੰਦਗੀ ਦੀ ਸਹੀ ਵਰਤੋਂ ਕਰ ਲਈ, ਉਹ ਗੁਰਦੁਆਰੇ ਦੀ ਵੀ ਸਹੀ ਵਰਤੋਂ ਕਰੇਗਾ।
ਕਿਉਂਕਿ ਆਪਣੇ ਦੇਸ਼ ਤੋਂ ਬਾਹਰ ਜਦ ਘੁੰਮ ਫਿਰ ਕੇ ਮੈਂ ਦੇਖਿਆ, ਕੋਈ ਥੋੜੇ ਹੀ ਗੁਰਦੁਆਰੇ ਨੇ ਜਿਨ੍ਹਾਂ ਦਾ ਸਹੀ ਇਸਤੇਮਾਲ ਹੋ ਰਿਹਾ ਹੋਵੇ, ਵਰਨਾ ਨਹੀਂ ਹੈ। ਗੱਲ ਤੁਹਾਨੂੰ ਨਾ ਚੰਗੀ ਲੱਗੇ ਨਾ, ਤਾਂ ਮੇਰੀ ਕੋਈ ਬਹੁਤੀ ਐਸੀ ਇੱਛਾ ਵੀ ਨਹੀਂ ਕਿ ਤੁਹਾਨੂੰ ਚੰਗੀ ਲੱਗੇ, ਇਹ ਕੋਈ ਜ਼ਰੂਰੀ ਮੇਰੀ ਇੱਛਾ ਵੀ ਨਹੀਂ ਇਸ ਤਰ੍ਹਾਂ ਦੀ। ਵੱਧ ਤੋਂ ਵੱਧ ਇਤਨਾ ਹੀ ਹੈ ਨਾ, ਆਪਾਂ ਚੱਲਦੇ ਭਲੇ ਤੁਸੀਂ ਵਸਦੇ ਭਲੇ, ਔਰ ਕੋਈ ਲੰਬੀ ਚੌੜੀ ਗੱਲ ਤਾਂ ਹੈ ਨਹੀਂ, ਕੋਈ ਝਗੜਾ ਝਗੜਾ ਥੋੜੀ ਕਰਨਾ, ਕੋਈ ਮੁਕੱਦਮੇਬਾਜ਼ੀ ਥੋੜੀ ਕਰਨੀ ਹੈ। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਆਪਣੇ ਦੇਸ਼ ਤੋਂ ਬਾਹਰ, ਭਾਰਤ ਤੋਂ ਬਾਹਰ ਧਰਮ ਮੰਦਰਾਂ ਦਾ ਸਹੀ ਇਸਤੇਮਾਲ ਨਹੀਂ ਹੈ। ਤੇ ਜੇ ਧਰਮ ਮੰਦਰ ਦਾ ਵੀ ਸਹੀ ਇਸਤੇਮਾਲ ਨਹੀਂ ਤੇ ਫਿਰ ਕੀ? ਇੱਕ ਕਲੱਬ ਦਾ ਉਸੇ ਢੰਗ ਨਾਲ ਇਸਤੇਮਾਲ ਕੀਤਾ ਜਾਂਦਾ ਜੋ ਕਲੱਬ ਦਾ ਵਿਧਾਨ ਹੈ, ਇੱਕ ਥੀਏਟਰ ਦਾ ਉਸੇ ਢੰਗ ਨਾਲ ਇਸਤੇਮਾਲ ਕੀਤਾ ਜਾਂਦਾ ਹੈ ਜਿਸ ਵਾਸਤੇ ਕਿ ਥੀਏਟਰ ਬਣਾਇਆ ਗਿਆ, ਪਰ ਇੱਕ ਗੁਰਦੁਆਰੇ ਦਾ ਉਸ ਵਾਸਤੇ ਇਸਤੇਮਾਲ ਨਹੀਂ ਕੀਤਾ ਜਾਂਦਾ ਜਿਸ ਵਾਸਤੇ ਕਿ ਬਣਾਇਆ ਗਿਆ, ਜਿਸ ਢੰਗ ਵਾਸਤੇ ਬਣਾਇਆ ਗਿਆ। ਕਿਸ ਵਾਸਤੇ ਬਣਾਇਆ? ਸਿਰਫ ਸੱਚ ਤੱਕ ਪਹੁੰਚਣ ਵਾਸਤੇ। ਕਿਸ ਵਾਸਤੇ ਬਣਾਇਆ? ਸਿਰਫ ਸੱਚ ਤੱਕ ਪਹੁੰਚ ਸਕੀਏ। ਲੱਖਾਂ ਡਾਲਰ ਖਰਚ ਕਰਦੇ ਨੇ, ਇੰਨਾ ਸਿਲਸਿਲਾ ਬਣਾਇਆ, ਤੇ ਕਿਸ ਵਾਸਤੇ? ਸੱਚ ਤੱਕ ਪਹੁੰਚਣ ਵਾਸਤੇ। ਤੇ ਮੈਂ ਫਿਰ ਅਰਜ਼ ਕਰਾਂ, ਜੇ ਜੀਵਨ ਦਾ ਸਹੀ ਇਸਤੇਮਾਲ ਨਹੀਂ ਤਾਂ ਫਿਰ ਗੁਰਦੁਆਰੇ ਦਾ ਵੀ ਸਹੀ ਇਸਤੇਮਾਲ ਨਹੀਂ। ਜੇ ਜ਼ਿੰਦਗੀ ਦੀ ਸਹੀ ਵਰਤੋਂ ਨਹੀਂ ਤਾਂ ਫਿਰ ਗੁਰਦੁਆਰੇ ਦੀ ਵੀ ਸਹੀ ਵਰਤੋਂ ਨਹੀਂ। ਔਰ ਹਿੰਦੁਸਤਾਨ ਦੇ ਵਿੱਚ ਇਤਨੀ ਗੱਲ ਤੇ ਮੰਨਣੀ ਪੈਣੀ ਹੈ, ਧਨ ਦੀ ਦੁਨੀਆ 'ਚ ਜ਼ਰੂਰ ਪਛੜਿਆ ਹੋਇਆ ਹੈ, ਧਰਮ ਦੀ ਦੁਨੀਆ 'ਚ ਨਹੀਂ ਪਛੜਿਆ। ਇਤਨੀ ਮੈਂ ਅਰਜ਼ ਕਰਦਾ, ਕੋਈ ਮਨੁੱਖ ਗੁਰਦੁਆਰਿਆਂ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਅਗਰ ਕਰੇ ਉੱਥੇ ਉਸੇ ਵਕਤ ਰੋਕ ਦਿੱਤਾ ਜਾਂਦਾ, ਉਸੇ ਵਕਤ। ਕੋਈ ਮਨੁੱਖ ਧਰਮ ਮੰਦਰਾਂ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਸਨਾਤਨੀ ਮੰਦਰ ਹੋਵਣ, ਗੁਰੂ ਘਰ ਦੇ ਅਸਥਾਨ ਹੋਵਣ, ਜੈਨ ਮੰਦਰ ਹੋਵਣ, ਬੌਧ ਮੰਦਰ ਹੋਵਣ, ਮੰਦਰ ਸਿਰਫ ਬਣੇ ਨੇ ਪ੍ਰਭੂ ਨਾਲ ਜੁੜਨ ਵਾਸਤੇ, ਪਰਮਾਤਮਾ ਨਾਲ ਜੁੜਨ ਵਾਸਤੇ। ਹੋਰ ਕੁਝ ਕਰਨਾ ਹੈ ਬੜੇ। ਗੁਰਦੁਆਰਾ ਬਣਿਆ ਸਿਰਫ ਗੁਰੂ ਤੱਕ ਪਹੁੰਚਣ ਵਾਸਤੇ, ਗੁਰਦੁਆਰਾ ਬਣਿਆ ਸਿਰਫ ਸੱਚ ਤੱਕ ਪਹੁੰਚਣ ਵਾਸਤੇ। ਪਰ ਜੇ ਗੁਰਦੁਆਰੇ ਦਾ ਸਹੀ ਇਸਤੇਮਾਲ ਨਹੀਂ ਤਾਂ ਇਤਨੀ ਗੱਲ ਜ਼ਰੂਰ ਹੈ ਕਿ ਉਸਨੇ ਆਪਣੀ ਜ਼ਿੰਦਗੀ ਦਾ ਵੀ ਸਹੀ ਇਸਤੇਮਾਲ ਨਹੀਂ ਕੀਤਾ। ਤੇ ਕਿਉਂ ਨਹੀਂ ਕੀਤਾ? ਜਾਪ ਹੈ ਹੀ ਨਹੀਂ। ਅਗਰ ਜਾਪ ਹੋਵੇ ਉਹ ਮਨੁੱਖ ਗੁਰਦੁਆਰੇ ਦੀ ਬੇਅਦਬੀ ਨਹੀਂ ਕਰੇਗਾ। ਇਤਨੀ ਮੈਂ ਅਰਜ਼ ਕਰ ਦਿਆਂ। ਅਦਬ ਨਾਲ ਆਵੇਗਾ, ਅਦਬ ਨਾਲ ਬੈਠੇਗਾ, ਅਦਬ ਨਾਲ ਸੁਣੇਗਾ, ਅਦਬ ਨਾਲ ਸਾਰੇ ਕਰਮ ਕਰੇਗਾ। ਔਰ ਅਦਬ ਹੀ ਬਜ਼ੁਰਗੀ ਦਾ, ਬਜ਼ੁਰਗ ਦੇ ਸਤਕਾਰ ਦਾ ਪਹਿਲਾ ਚਿੰਨ੍ਹ ਹੈ ਅਦਬ। ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋਂ ਮੇਂ, ਇਕਬਾਲ ਨੇ ਸਾਫ਼ ਕਹਿ ਦਿੱਤਾ। ਅਦਬ, ਗੁਰੂ ਨਾਲ ਪਿਆਰ ਹੈ ਅਦਬ, ਪਰਮਾਤਮਾ ਨਾਲ ਪਿਆਰ ਹੈ ਅਦਬ। ਜਿੱਥੇ ਬੇਅਦਬੀ ਹੈ ਉੱਥੇ ਇੱਕ ਗੱਲ ਤੇ ਮਨੁੱਖ ਨੇ ਮੰਨ ਲਈ ਕਿ ਮੈਥੋਂ ਵੱਡਾ ਨਹੀਂ ਕੋਈ, ਅਦਬ ਕਰਨ ਦੀ ਲੋੜ ਨਹੀਂ। ਅਦਬ ਬੰਦਾ ਕਿਸ ਦਾ ਕਰਦਾ ਹੈ? ਆਪਣੇ ਤੋਂ ਵੱਡੇ ਦਾ।
ਤੇ ਜੇ ਬੇਅਦਬੀ, ਤੇ ਇਤੋਂ ਗੱਲ ਤੇ ਸਪਸ਼ਟ ਹੋ ਗਈ, ਗੁਰੂ ਕੋਈ ਵੱਡਾ ਨਹੀਂ, ਗੁਰਦੁਆਰਾ ਕੋਈ ਵੱਡਾ ਨਹੀਂ, ਅਸੀਂ ਗਲਤ ਇਸਤੇਮਾਲ ਕਰ ਸਕਦੇ ਹਾਂ, ਬੇਅਦਬੀ ਕਰਨੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਕਹਿੰਦੇ ਨੇ, ਬਾਹਰ ਕੀ ਅਗਨ ਬੂਝਤ ਜਲ ਸਰਤਾ ਕੇ ਨਾਵ ਮੇਂ ਜੋ ਆਗ ਲਾਗੇ ਕੈਸੇ ਕਹਿ ਬੁਝਾਈਏ। ਮਕਾਨ ਨੂੰ ਅੱਗ ਲੱਗ ਜਾਏ, ਦੁਕਾਨ ਨੂੰ ਅੱਗ ਲੱਗ ਜਾਏ ਤੇ ਪਾਣੀ ਨਾਲ ਬੁਝਾਵਾਂਗੇ। ਤੇ ਭਾਈ ਜੀ ਕਹਿੰਦੇ ਨੇ ਪਾਣੀ ਨੂੰ ਅੱਗ ਲੱਗ ਜਾਏ ਫਿਰ ਕੀ ਕਰੀਏ, ਫਿਰ ਕਿਸ ਤਰ੍ਹਾਂ ਬੁਝਾਈਏ? ਚੋਰਨ ਕੇ ਤਰਾਸ ਓਟ ਲੀਜੀਏ ਤ ਕੋਟ ਗੜ, ਗੜ ਮੇਂ ਜੋ ਲੂਟ ਲੀਜੇ ਕਹਾਂ ਕਤ ਜਾਈਏ। ਚੋਰਾਂ ਤੋਂ ਭੱਜਦੇ ਹੋਏ, ਡਾਕੂਆਂ ਤੋਂ ਬਚਦੇ ਹੋਏ ਚਲੇ ਜਾਈਏ ਥਾਣੇ ਤੇ ਉੱਥੇ ਪੁਲਿਸ ਹੀ ਲੁੱਟ ਲਵੇ, ਫਿਰ ਕਿੱਥੇ ਜਾਈਏ, ਫਿਰ ਕਿਹੜੇ ਪਾਸੇ ਜਾਈਏ? ਭਾਈ ਸਾਹਿਬ ਕਹਿੰਦੇ ਨੇ, ਤੈਸੇ ਮਾਇਆ ਡਰ ਡਰਪਤ ਹਾਰ ਜੋ ਗੁਰਦੁਆਰੇ ਆਵੇ, ਕਹਾਂ ਜੋ ਵਿਆਪੇ ਮਾਇਆ ਕਹਾਂ ਠਹਿਰਾਈਏ। ਦੁਨੀਆ ਦੇ ਕਲੇਸ਼ਾਂ ਤੋਂ ਡਰਦੇ ਹੋਏ, ਦੁਨੀਆ ਦੇ ਵਿਕਾਰਾਂ ਤੋਂ ਡਰਦੇ ਹੋਏ, ਦੁਨੀਆ ਦੇ ਅਨਰਥ ਤੋਂ ਡਰਦੇ ਹੋਏ ਆਈਏ ਗੁਰਦੁਆਰੇ, ਤੇ ਗੁਰਦੁਆਰੇ ਵੀ ਅਨਰਥ ਕਰਨ ਲੱਗੀਏ ਤੇ ਫਿਰ ਕਿੱਥੇ ਜਾਵਾਂਗੇ? ਤੇ ਪਾਣੀ ਵਿੱਚ ਅੱਗ ਲੱਗ ਗਈ ਤੇ ਕਿਸ ਤਰ੍ਹਾਂ ਬੁਝਾਈਏ? ਇਹ ਤੇ ਪਾਣੀ 'ਚ ਅੱਗ ਲੱਗ ਗਈ ਜੇ ਗੁਰਦੁਆਰੇ ਵੀ ਅਨਰਥ ਕਰਨਾ ਹੈ। ਤਾਂ ਮੈਂ ਇਤਨੀ ਅਰਜ਼ ਕਰ ਦਿਆਂ, ਗੁਰਦੁਆਰਾ ਨਾ ਕੋਈ ਪਲੇਗਰਾਉਂਡ ਹੈ, ਨਾ ਇਹ ਕਲੱਬ ਹੈ, ਨਾ ਇਹ ਥੀਏਟਰ ਹੈ। ਇੱਥੇ ਕੋਈ ਇੰਦਰੀਆਂ ਦਾ ਰਸ ਨਹੀਂ, ਇੱਥੇ ਕੋਈ ਮਨੋਰੰਜਨ ਨਹੀਂ। ਇੱਥੇ ਅੱਖਾਂ ਦਾ ਰਸ ਲੈਣ ਵਾਸਤੇ ਨਹੀਂ ਆਣਾ, ਤੇ ਨਾ ਹੀ ਗੁਰਬਾਣੀ ਅੱਖਾਂ ਦਾ ਰਸ ਹੈ, ਨਾ ਜ਼ਬਾਨ ਦਾ ਇਹ ਰਸ ਹੈ, ਨਾ ਇਹ ਕੰਨਾਂ ਦਾ ਰਸ ਹੈ, ਨਾ ਇਹ ਖਲੜੀ ਦਾ ਰਸ ਹੈ, ਇਹ ਆਤਮਾ ਦਾ ਰਸ ਹੈ। ਹੁਣ ਆਤਮਾ ਦਾ ਰਸ ਮਾਣਨ ਵਾਸਤੇ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਆਪਣੇ ਜੀਵਨ ਦਾ ਸਹੀ ਇਸਤੇਮਾਲ ਕਰੇ। ਕਾਦਰ ਕਰੀਮ ਨੇ ਬਹੁਤ ਵੱਡੀ ਬਖਸ਼ਿਸ਼ ਸਾਨੂੰ ਇਹ ਸਰੀਰ ਦਿੱਤਾ ਹੈ, ਇਹ ਕਾਇਆ ਦਿੱਤੀ ਹੈ, ਤੇ ਇਸ ਕਾਇਆ ਦਾ ਸਹੀ ਇਸਤੇਮਾਲ ਕਰਨਾ, ਇਸ ਦਾ ਸਹੀ ਪ੍ਰਯੋਗ ਕਰਨਾ। ਸਾਹਿਬ ਕਹਿੰਦੇ ਨੇ, ਜੋ ਕਾਇਆ ਦਾ ਸਹੀ ਪ੍ਰਯੋਗ ਕਰਦਾ ਹੈ ਉਹ ਬੰਦਾ ਧਰਮ ਖੰਡੀ ਹੈ। ਪਹੁੰਚ ਗਿਆ ਪਹਿਲੀ ਸਟੇਜ ਤੇ।